ਇੱਕ ਬੱਚਾ ਸ਼ਰਾਬ ਦੇ ਠੇਕੇ ਦੇ ਸਾਹਮਣੇ ਆਪਦੇ ਪਿਤਾ ਨਾਲ ਸ਼ਰਾਬ ਪੀਣ ਵਾਲਿਆਂ ਵਾਸਤੇ ਖਾਣ ਪੀਣ ਦੇ ਸਮਾਨ ਦੀ ਰੇਹੜੀ ਲਾਉਂਦਾ ਹੈ। ਵਕਤ ਬਦਲਦਾ ਹੈ ਤੇ ਉਹ ਉਸੇ ਸ਼ਰਾਬ ਦੇ ਠੇਕਿਆਂ ਦਾ ਕਿੰਗ ਬਣ ਜਾਂਦਾ ਹੈ, ਬਾਦਸ਼ਾਹ ਬਣ ਜਾਂਦਾ ਹੈ। ਬਚਪਨ ਦੀ ਘਟਨਾ ਦੌਰਾਨ ਉਹਦਾ ਇੱਕ ਹੱਥ ਉੱਡ ਜਾਂਦਾ ਹੈ, ਉਹਦੇ ਇੱਕ ਹੱਥ ਤੋਂ ਦੋ ਉਂਗਲਾਂ ਰਹਿ ਜਾਂਦੀਆਂ, ਯਾਨੀ ਕਿ ਮੁਕੱਦਰ ਦੀਆਂ ਲਕੀਰਾਂ ਖਤਮ ਹੋ ਜਾਂਦੀਆਂ, ਫਿਰ ਵੀ ਉਹ ਮੁਕੱਦਰ ਦਾ ਬਾਦਸ਼ਾਹ ਬਣਦਾ। ਗੱਲ ਇੱਥੇ ਨਹੀਂ ਰੁਕਦੀ। ਜਦੋਂ ਵੀ ਕੋਈ ਸਰਕਾਰ ਆਉਂਦੀ ਇੱਕ ਸੂਬੇ ਦੀ, ਤਾਂ ਉਹਦੇ ਹਿਸਾਬ ਨਾਲ ਸ਼ਰਾਬ ਦੀ ਨੀਤੀ ਬਣਦੀ, ਉਹਦੇ ਹਿਸਾਬ ਨਾਲ ਠੇਕੇ ਵੰਡੇ ਜਾਂਦੇ ਤੇ ਚਾਰ ਸੌ ਤੋਂ ਜ਼ਿਆਦਾ ਦੁਕਾਨਾਂ ਇਸੇ ਕੋਲ ਹੀ ਹੁੰਦੀਆਂ। ਉਸਨੇ ਅਲੱਗ-ਅਲੱਗ ਸੂਬਿਆਂ 'ਚ ਜਿੱਥੇ ਵੀ ਕੰਮ ਕੀਤਾ ਤਾਂ ਇੱਕ ਰਾਜਾ ਦੀ ਤਰ੍ਹਾਂ ਕੰਮ ਕੀਤਾ। ਉਸ ਤੋਂ ਬਾਅਦ ਇੱਕ ਵਾਰੀ ਇੱਕ ਸਰਕਾਰ ਦੇ ਮੁੱਖ ਮੰਤਰੀ ਨੇ ਜਦੋਂ ਉਸ ਦੇ ਇੱਕ ਬਹੁਤ ਵੱਡੇ ਪ੍ਰੋਜੈਕਟ ਦਾ ਉਦਘਾਟਨ ਕੀਤਾ, ਉਦੋਂ ਇਹ ਨਾਮ ਚਰਚਾ ਵਿੱਚ ਆਇਆ। ਉਹਦਾ ਦੇਸ਼ ਤੇ ਦਬਦਬਾ ਰਿਹਾ, ਆਪਣੇ ਬਿਜ਼ਨਸ ਤੇ ਦਬਦਬਾ ਰਿਹਾ ਤੇ ਆਪਣੇ ਕਾਰੋਬਾਰ ਦੇ ਪ੍ਰਸ਼ਾਸਨ ਤੇ ਸਿਆਸਤ ਦੇ ਵਿੱਚ ਦਬਦਬਾ ਰਿਹਾ, ਪਰ ਉਹ ਘਰੇ ਆ ਕੇ ਹਾਰ ਗਿਆ। ਜਾਇਦਾਦ ਦੇ ਬਟਵਾਰੇ ਨੂੰ ਲੈ ਕੇ ਗੱਲ ਨਿਕਲੀ ਤਾਂ ਦੋ ਭਰਾਵਾਂ ਵਿੱਚ ਝਗੜਾ ਹੁੰਦਾ ਤੇ ਜਿਹੜਾ ਛੱਤੀ ਗਾਰਡ ਲੈ ਕੇ ਨਾਲ ਚੱਲਦਾ ਸੀ, ਸੁਰੱਖਿਆ ਗਾਰਡ ਲੈ ਕੇ ਚੱਲਦਾ ਸੀ, ਉਹਨੂੰ ਪੰਦਰਾਂ ਗੋਲੀਆਂ ਲੱਗਦੀਆਂ। ਤੇ ਇਹ ਜੋ ਖੁਦ ਪਿਸਤੌਲ ਨਹੀਂ ਚਲਾ ਸਕਦਾ ਸੀ, ਫੜ ਨਹੀਂ ਸਕਦਾ ਸੀ ਕੁਛ, ਤਾਂ ਮੰਨਿਆ ਜਾਂਦਾ ਜੇ ਇੱਕ ਵਾਰੀ ਗੱਲ ਨਿਕਲ ਕੇ ਆਈ ਕਿ ਉਹਦੇ ਭਰਾ ਨੂੰ ਅੱਠ ਗੋਲੀਆਂ ਇਸ ਨੇ ਮਾਰੀ, ਪਰ ਬਾਅਦ ਚ ਕਲੀਅਰ ਹੋਇਆ ਕਿ ਜਿਹੜਾ ਬੰਦਾ ਪਿਸਤੌਲ ਨਹੀਂ ਚਲਾ ਸਕਦਾ ਉਸ ਤੋਂ ਗੋਲੀਆਂ ਕਿਵੇਂ ਮਾਰੀਆਂ ਤੇ ਫਿਰ ਇਹ ਗੋਲੀ ਲੱਗੀਆਂ ਕਿਸ ਤੋਂ? ਗੱਲ ਅਦਾਲਤ 'ਚ ਜਾਂਦੀ ਹੈ, ਕੇਸ ਚੱਲ ਰਿਹਾ ਹੈ, ਹਜੇ ਤੱਕ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਪਰ ਮੈਂ ਜਿਸ ਬੰਦੇ ਦੀ ਗੱਲ ਕਰ ਰਿਹਾ ਉਹ ਹੈ ਗੁਰਦੀਪ ਸਿੰਘ ਚੱਢਾ, ਪੌਂਟੀ ਚੱਢਾ। ਬਹੁਤ ਘੱਟ ਲੋਕ ਜਾਣਦੇ ਨੇ ਕਿ ਉਹਦਾ ਨਾਮ ਅਸਲੀ ਗੁਰਦੀਪ ਸਿੰਘ ਚੱਢਾ ਸੀ। ਅਸੀਂ ਇਸ ਸ਼ਖਸ ਦੀ ਗੱਲ ਕਰਾਂਗੇ ਜੋ ਇੱਕ ਬਹੁਤ ਜ਼ਮੀਨੀ ਪੱਧਰ ਤੋਂ ਚੱਲਿਆ, ਪਾਕਿਸਤਾਨ ਚੋਂ ਇਹ ਪਰਿਵਾਰ ਆਇਆ, ਉਸ ਤੋਂ ਬਾਅਦ ਕਿਵੇਂ ਰਿਹਾ ਤੇ ਕਿਵੇਂ ਇਹ liquor ਕਿੰਗ ਬਣਿਆ ਤੇ ਉਸ ਤੋਂ ਬਾਅਦ ਰੀਅਲ ਸਟੇਟ, ਫਿਲਮ ਇੰਡਸਟਰੀ ਤੇ ਹੋਰ ਕਾਰੋਬਾਰਾਂ ਦੇ ਵਿੱਚ ਚੰਗਾ ਨਾਮ ਕਮਾਇਆ, ਕਿਸਮਤ ਦਾ ਬਾਦਸ਼ਾਹ ਬਣ ਕੇ ਜਿਉਇਆ, ਪਰ ਮਰਿਆ ਤਾਂ ਘਰੇਲੂ ਝਗੜੇ ਕਰਕੇ। ਪਾਕਿਸਤਾਨ ਰਾਵਲਪਿੰਡੀ ਤੋਂ ਕੁਲਵੰਤ ਸਿੰਘ ਚੱਢਾ ਦਾ ਪਰਿਵਾਰ ਭਾਰਤ ਉੱਤਰਾਖੰਡ ਦੇ ਰਾਮਨਗਰ ਇਲਾਕੇ ਵਿੱਚ ਆਉਂਦਾ ਹੈ। ਇੱਥੇ ਆ ਕੇ ਖੰਡ ਕ੍ਰੈਸ਼ਰ ਦੀ ਉਹ ਇੱਕ ਕਾਰਖਾਨਾ ਲਾਉਂਦਾ ਹੈ ਖੰਡ ਬਣਾਉਣ ਦਾ। ਇਸ ਤੋਂ ਬਾਅਦ ਹੋਰ ਕਈ ਕੰਮ ਕਰਦਾ ਹੈ, ਪਰ ਕੰਮ ਕੋਈ ਰਾਹ ਨਹੀਂ ਪੈਂਦਾ। ਇਸ ਤੋਂ ਬਾਅਦ ਕੁਲਵੰਤ ਸਿੰਘ ਚੱਢਾ ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਵਿੱਚ ਚਲਾ ਸ਼ਿਫਟ ਹੋ ਜਾਂਦਾ ਹੈ।
ਉੱਥੇ ਜਾ ਕੇ ਸ਼ਰਨਾਰਥੀਆਂ ਲਈ ਬਣਾਏ ਗਏ ਸਰਕਾਰੀ ਕੁਆਟਰਾਂ ਵਿੱਚ ਇਹਨਾਂ ਨੂੰ ਰਹਿਣ ਦੀ ਜਗ੍ਹਾ ਮਿਲਦੀ ਹੈ ਆਦਰਸ਼ ਨਗਰ ਦੇ ਵਿੱਚ। ਆਦਰਸ਼ ਨਗਰ ਦੇ ਵਿੱਚ ਬਾਈ ਅਕਤੂਬਰ ਉੱਨੀ ਸੌ ਉਨਾਹਠ ਨੂੰ ਗੁਰਦੀਪ ਸਿੰਘ ਚੱਢਾ ਉਰਫ ਪੌਂਟੀ ਚੱਢਾ ਦਾ ਜਨਮ ਹੁੰਦਾ ਹੈ। ਇੱਥੇ ਹੀ ਉਸ ਦੇ ਨਾਲ ਬਚਪਨ ਦੌਰਾਨ ਨੌ, ਦਸ, ਗਿਆਰਾਂ ਸਾਲ ਦੀ ਉਮਰ ਦੇ ਵਿੱਚ ਜਦੋਂ ਪਤੰਗ ਚੜ੍ਹਾ ਰਿਹਾ ਹੁੰਦਾ ਹੈ ਤਾਂ ਉਸ ਦਾ ਪਤੰਗ ਇੱਕ ਹਾਈ ਟੈਂਸ਼ਨ ਲਾਈਨ ਬਿਜਲੀ ਦੀ ਤਾਰ ਤੇ ਵਿੱਚ ਅਟਕ ਜਾਂਦਾ ਤੇ ਇੱਕ ਬੱਚੇ ਵਾਲੀ ਮੱਤ ਦੇ ਮੁਤਾਬਕ ਇੱਕ ਲੋਹੇ ਦੀ ਛੜੀ ਲੈ ਕੇ ਉਸ ਨੂੰ ਉਤਾਰਨ ਲੱਗਦਾ, ਤਾਂ ਉਹ ਕਰੰਟ ਇੰਨਾ ਤੇਜ਼ ਹੁੰਦਾ ਕਿ ਉਹਦੀ ਇੱਕ ਖੱਬੇ ਪਾਸੇ ਵਾਲੀ ਬਾਂਹ ਕੱਟਣੀ ਪੈਂਦੀ ਹੈ ਤੇ ਨਾਲ ਹੀ ਉਸ ਦਾ ਜਿਹੜਾ ਸੱਜੇ ਹੱਥ ਹੁੰਦਾ ਉਹਦੇ ਵਿੱਚੋਂ ਅੱਧਾ ਹੱਥ ਉੱਡ ਜਾਂਦਾ ਹੈ। ਉਸ ਤੋਂ ਬਾਅਦ ਇਹ ਅਪਾਹਜਤਾ ਉਹਨੂੰ ਬਚਪਨ ਤੋਂ ਮਿਲਦੀ ਹੈ। ਮੁਰਾਦਾਬਾਦ ਦੇ ਵਿੱਚ ਪੌਂਟੀ ਚੱਢਾ ਜਿਉਂ ਵੱਡਾ ਹੋਇਆ, ਉਹਨੇ ਆਪਦੇ ਪਿਤਾ ਕੁਲਵੰਤ ਸਿੰਘ ਚੱਢਾ ਨਾਲ ਕੰਮ ਕਰਨਾ, ਸਹਾਇਤਾ ਸਹਿਯੋਗ ਵਜੋਂ ਕਰਨਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਹੀ ਉਸਨੇ ਮੁਰਾਦਾਬਾਦ ਦੇ ਵਿੱਚ ਇੱਕ ਠੇਕੇ ਦੇ ਸਾਹਮਣੇ ਸ਼ਰਾਬ ਪੀਣ ਵਾਲਿਆਂ ਨੂੰ ਕੁਝ ਖਾਣ ਪੀਣ ਦੇ ਸਮਾਨ ਦੇਣ ਦਾ ਕੰਮ ਸ਼ੁਰੂ ਕੀਤਾ। ਹੌਲੀ ਹੌਲੀ ਚੱਢਾ ਫੈਮਿਲੀ ਨੇ ਮਿਲ ਕੇ ਕੰਮ ਕੀਤਾ ਤਾਂ ਇੱਕ ਠੇਕਾ ਉਹਨਾਂ ਨੇ ਲੈ ਲਿਆ। ਠੇਕੇ ਦੇ ਵਿੱਚ ਕੀ ਹੋਇਆ ਕਿ ਉਹ ਕੰਮ ਵਧਣ ਲੱਗਿਆ ਤੇ ਉਦੋਂ ਪਹਿਲਾਂ ਇੱਕ ਗੱਲ ਹੋਰ ਹੈ ਕਿ ਆਦਰਸ਼ ਨਗਰ ਚੋਂ ਨਿਕਲਣ ਤੋਂ ਬਾਅਦ ਕੰਮ ਧੰਦੇ ਹੋਰ ਕਰਕੇ ਇਹਨਾਂ ਨੇ ਉੱਨੀ ਸੌ ਅੱਸੀ ਤੱਕ ਸਿਵਲ ਲਾਈਨ ਕਲੋਨੀ 'ਚ ਆਪਣਾ ਠੀਕ ਠਾਕ ਘਰ ਬਣਾ ਲਿਆ ਸੀਗਾ। ਜੇ ਆਪਾਂ ਗੱਲ ਕਰੀਏ ਪੰਜਾਬ ਦੇ ਇੱਕ ਸੰਸਦ ਮੈਂਬਰ ਦੇ ਗੱਲਬਾਤ ਦੇ ਹਵਾਲੇ ਦੇ ਨਾਲ ਕਿ ਉੱਨੀ ਸੌ ਬਵੰਜਾ ਦੇ ਵਿੱਚ ਉੱਤਰ ਪ੍ਰਦੇਸ਼ ਤੇ ਬਿਹਾਰ ਦੀ ਸਰਹੱਦ ਤੇ ਪੁਲਾਂ ਤੇ ਸੜਕ ਦੇ ਨਿਰਮਾਣ ਕੰਮ ਦਾ ਕੰਮ ਪਹਿਲਾ ਕੰਮ ਸੀ ਜਿਹੜਾ ਗੁਰਦੀਪ ਚੱਢੇ ਨੂੰ ਕਾਰੋਬਾਰ ਵਿੱਚ ਲੈ ਕੇ ਆਇਆ। ਇਹ ਉਹ ਕੰਮ ਸੀ ਜਿਸ ਨੂੰ ਕੋਈ ਠੇਕੇਦਾਰ ਲੈਂਦਾ ਨਹੀਂ ਸੀ, ਪਰ ਗੁਰਦੀਪ ਸਿੰਘ ਚੱਢਾ, ਪੌਂਟੀ ਚੱਢਾ ਨੇ ਬੜੀ ਸੂਝ-ਬੂਝ ਨਾਲ ਇਹ ਕੰਮ ਨਿਬੇੜਿਆ ਤੇ ਉਸ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਵੇਖਿਆ। ਪੌਂਟੀ ਚੱਢਾ ਉਦੋਂ ਚਰਚਾ 'ਚ ਆਇਆ ਜਦੋਂ ਗੋਮਤੀ ਨਗਰ ਸ਼ਹਿਰ ਦੇ ਵਿੱਚ ਪਹਿਲਾ ਵੇਬ ਮਾਲ ਉੱਥੋਂ ਦੇ ਮੁੱਖ ਮੰਤਰੀ ਮੁਲਾਇਮ ਸਿੰਘ ਯਾਦਵ ਨੇ ਉਦਘਾਟਨ ਕੀਤਾ, ਤਾਂ ਉਦੋਂ ਪੌਂਟੀ ਚੱਢਾ ਦਾ ਨਾਮ ਚਰਚਾ ਵਿੱਚ ਆਇਆ। ਉਸ ਤੋਂ ਬਾਅਦ ਸਰਕਾਰ ਬਦਲੀ, ਮਾਇਆਵਤੀ ਦੀ ਸਰਕਾਰ ਆਈ, ਉਹਦੇ ਵਿੱਚ ਵੀ ਚਰਚਾ 'ਚ ਰਿਹਾ ਕਿਉਂਕਿ ਪੌਂਟੀ ਚੱਢਾ ਨੂੰ ਬੜੀ ਮਹਾਰਤ ਹਾਸਲ ਸੀ। ਇੱਕ ਬਿਜ਼ਨਸਮੈਨ ਦੇ ਗੁਣਾਂ ਦੀ ਗੱਲ ਕਰੀਏ ਤਾਂ ਉਹ ਕੋਈ ਵੀ ਸਰਕਾਰ ਹੋਵੇ ਉਹਦਾ ਕੰਮ ਬਰਾਬਰ ਹੀ ਚੱਲਦਾ ਸੀ। ਮਾਇਆਵਤੀ ਦੀ ਸਰਕਾਰ ਵੇਲੇ ਦੋ ਕਦਮ ਅੱਗੇ ਹੋ ਕੇ ਉਸਨੇ ਕੰਮ ਕੀਤਾ। ਖੰਡ ਮਿੱਲਾਂ ਜੋ ਇਹਨਾਂ ਦਾ ਪੁਸ਼ਤੈਨੀ ਕੰਮ ਮੰਨਿਆ ਜਾਂਦਾ, ਇਹਦੇ ਪਿਤਾ ਦਾ ਖਾਸ ਪਸੰਦੀਦਾ ਕੰਮ ਸੀ, ਇੱਕੀ ਖੰਡ ਮਿੱਲਾਂ ਇਹਨਾਂ ਨੇ ਖਰੀਦੀਆਂ ਰਿਆਇਤੀ ਰੇਟਾਂ ਤੇ, ਤੇ ਉਹ ਚਰਚਾ ਵਿੱਚ ਵੀ ਰਿਹਾ ਤੇ ਉਸ ਤੋਂ ਬਾਅਦ ਅਖਿਲੇਸ਼ ਸਰਕਾਰ ਨੇ ਉੱਤੇ ਲੋਕਪਾਲ ਨੂੰ ਜਾਂਚ ਵੀ ਬਿਠਾਈ। ਇਸੇ ਦੌਰਾਨ ਆਪਾਂ ਗੱਲ ਕਰੀਏ ਤਾਂ ਜਿਹੜੀ ਮਾਇਆਵਤੀ ਸਰਕਾਰ ਸਮੇਂ ਸੀਗੀ, ਆਬਕਾਰੀ ਨੀਤੀ ਪੌਂਟੀ ਚੱਢਾ ਦੇ ਪ੍ਰਭਾਵ ਹੇਠ ਬਣਾਈ ਗਈ, ਕਿਉਂਕਿ ਸਭ ਤੋਂ ਜ਼ਿਆਦਾ ਠੇਕੇ ਇਸ ਦੀ ਕੰਪਨੀ ਨੂੰ ਮਿਲਣ, ਯਾਨੀ ਚਾਰ ਸੌ ਤੋਂ ਜ਼ਿਆਦਾ ਠੇਕੇ ਇਹਨਾਂ ਕੋਲੇ ਸੀ। ਤੇ ਚਰਚਾ ਤੇ ਇਹ ਵੀ ਰਹੀ ਕਿ ਇਸ ਦੌਰਾਨ ਸਰਕਾਰ ਨੇ ਜਿਹੜਾ ਵੀ ਮਾਲੀਆ ਇਕੱਠਾ ਕਰਨਾ ਸੀ, ਉਸ ਦਾ ਜ਼ਿੰਮਾ ਵੀ ਆਬਕਾਰੀ ਵਿਭਾਗ ਦਾ ਇਸ ਦੀ ਕੰਪਨੀ ਨੂੰ ਦੇ ਦਿੱਤਾ। ਗੱਲ ਇੰਨੀ ਵਧੀ ਕਿ ਉਸ ਤੋਂ ਬਾਅਦ ਰੀਅਲ ਐਸਟੇਟ, ਰੀਅਲ ਐਸਟੇਟ ਤੋਂ ਬਾਅਦ ਫਿਲਮ ਇੰਡਸਟਰੀ ਤੇ ਇੱਕ ਏਸ਼ੀਆ ਦੀ ਸਭ ਤੋਂ ਵੱਡੀ ਟਾਊਨਸ਼ਿਪ ਵੀ ਪੌਂਟੀ ਚੱਡਾ ਨੇ ਨਿਰਮਾਣੀ, ਜਿਸ ਕਰਕੇ ਪੌਂਟੀ ਚੱਡਾ ਪੂਰੇ ਦੇਸ਼ ਵਿੱਚ ਇੱਕ ਚਰਚਿਤ ਨਾਮ ਬਣ ਗਿਆ। ਪੌਂਟੀ ਚੱਡਾ ਨੇ ਅੱਛੇ ਵਪਾਰੀ ਦੀ ਤਰ੍ਹਾਂ ਆਪਣਾ ਸਾਮਰਾਜ ਬਣਾ ਲਿਆ ਸੀ। ਕੋਈ ਵੀ ਸਰਕਾਰ ਦੇ ਵਿੱਚ ਉਹਦੀ ਦਖਲਅੰਦਾਜ਼ੀ ਲੁਕੀ ਨਹੀਂ ਸੀ। ਇਸ ਤੋਂ ਬਾਅਦ ਇਹ ਤੇ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ। ਸਰਕਾਰ ਦੇ ਕੀਤੇ ਜਾਂਦੇ ਇਕਰਾਰਨਾਮਿਆਂ ਵਿੱਚ ਸਵਾਲ ਉੱਠਣੇ ਸ਼ੁਰੂ ਹੋ ਗਏ। ਇਸੇ ਦੌਰਾਨ ਹੀ ਉਸਨੇ ਨੋਇਡਾ ਦੇ ਪੌਸ਼ ਇਲਾਕੇ ਦੇ ਵਿੱਚ ਅੜਤਾਲੀ ਸੌ ਏਕੜ ਦੇ ਵਿੱਚ ਇੱਕ ਵੇਬ ਟਾਊਨ ਸਿਟੀ ਬਣਾਈ, ਜਿਸ ਦਾ ਉਦਘਾਟਨ ਬਹੁਤ ਵੱਡੇ ਸਿਆਸੀ ਨੇਤਾ ਨੇ ਕੀਤਾ। ਇੰਨਾ ਹੀ ਨਹੀਂ, ਜਿਹੜੀ ਦਿੱਲੀ ਦੀ ਮੈਟਰੋ ਟ੍ਰੇਨ ਆ, ਉਸ ਦੇ ਕਈ ਸਟੇਸ਼ਨਾਂ ਦਾ ਬ੍ਰਾਂਡਿੰਗ ਇਹਨੇ ਲੀਜ਼ ਤੇ ਲੈ ਲਈ। ਪੌਂਟੀ ਚੱਡਾ ਹੁਣ ਫਿਲਮ ਇੰਡਸਟਰੀ, ਰੀਅਲ ਐਸਟੇਟ ਤੇ ਹੋਰ ਖੰਡ ਮਿੱਲਾਂ ਦੇ ਆਦਿ ਦੇ ਬਿਜ਼ਨਸ ਦੇ ਵਿੱਚ ਵੀ ਇੱਕ ਚੰਗੀ ਧਾਕ ਜਮਾ ਕੇ ਖੜ ਚੁੱਕਿਆ ਸੀ। ਉਸ ਦੀਆਂ ਕੰਪਨੀਆਂ ਤੇ ਵੱਡੇ ਆਬਕਾਰੀ ਆਮਦਨ ਕਰ ਦੇ ਵਿਭਾਗਾਂ ਦੀ ਨਜ਼ਰ ਰਹਿਣ ਲੱਗੀ। ਸੱਤਾ ਵਿੱਚ ਰਹੀ ਸਰਕਾਰ ਪਾਰਟੀ ਦੇ ਵਿੱਚ ਵਿਰੋਧੀ ਧਿਰਾਂ ਇਸ ਤੇ ਸਵਾਲ ਉਠਾਉਣ ਲੱਗੀਆਂ। ਇਨਕਮ ਟੈਕਸ ਤੋਂ ਜਾਂ ਹੋਰ ਨੁਕਤਿਆਂ ਤੋਂ ਬਚਣ ਵਾਸਤੇ ਪੌਂਟੀ ਚੱਡਾ ਅਲੱਗ-ਅਲੱਗ ਕੰਪਨੀਆਂ ਬਣਾ ਰਿਹਾ ਸੀ। ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਮਾਮਲਾ ਹਾਈ ਕੋਰਟ ਵਿੱਚ ਪਹੁੰਚਿਆ। ਉਸ ਤੋਂ ਬਾਅਦ ਹਾਈ ਕੋਰਟ ਨੇ ਆਦੇਸ਼ ਅਨੁਸਾਰ ਇਹ ਸਾਰੀ ਕੰਪਨੀਆਂ ਇਕੱਠੀਆਂ ਕਰਕੇ ਵੇਵ ਇਨਫਰਾਸਟ੍ਰਕਚਰ ਦੇ ਵਿੱਚ ਮਰਜ ਕਰਨ ਨੂੰ ਹੁਕਮ ਦਿੱਤੇ ਗਏ, ਤਾਂ ਜੋ ਜਿਹੜੀ ਚੋਰੀ ਮਾਲੀਏ ਦੀ ਹੋ ਰਹੀ ਸੀ ਉਹ ਨਾ ਹੋਵੇ। ਚੱਡਾ ਦੀਆਂ ਕੰਪਨੀਆਂ ਕੋਲੇ ਪੰਜਾਬ, ਉੱਤਰ ਪ੍ਰਦੇਸ਼, ਦਿੱਲੀ ਦੇ ਮੇਨ ਮੇਨ ਪੌਸ਼ ਇਲਾਕਿਆਂ ਦੇ ਵਿੱਚ ਮਾਲ, ਮਲਟੀਪਲੈਕਸ ਤੇ ਹੋਰ ਜਾਇਦਾਦਾਂ ਅਣਗਿਣਤ ਹੋ ਗਈਆਂ, ਜਿਸ ਦਾ ਇੱਕ ਅੰਦਾਜ਼ਾ ਸੀ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਜਾਇਦਾਦ ਚੱਡਾ ਦੀਆਂ ਕੰਪਨੀਆਂ ਕੋਲ ਸੀ। ਜੇ ਆਪਾਂ ਗੱਲ ਕਰੀਏ, ਲੁਧਿਆਣੇ ਵਿੱਚ ਇੱਕ ਵੇਵ ਮਾਲ ਹੈ, ਗਾਜ਼ੀਆਬਾਦ ਵਿੱਚ, ਦਿੱਲੀ ਦੇ ਰਜੌਰੀ ਗਾਰਡਨ ਦੇ ਨੇੜੇ, ਇਹ ਬਹੁਤ ਚਰਚਿਤ ਥਾਵਾਂ ਸਨ, ਲਖਨਊ ਦੇ ਵਿੱਚ, ਜਿਸ ਕਰਕੇ ਚੱਡਾ ਪਰਿਵਾਰ ਮਿਲ ਕੇ ਐਡਾ ਵੱਡਾ ਇੱਕ ਸਾਮਰਾਜ ਬਣ ਗਿਆ ਸੀ ਕਾਰੋਬਾਰ ਦਾ, ਜਿਸ ਨੂੰ ਕੋਈ ਵੀ ਸਰਕਾਰ ਅੱਖੋਂ ਪੋਲੇ ਨਹੀਂ ਕਰ ਸਕਦੀ ਸੀ, ਇਗਨੋਰ ਨਹੀਂ ਕਰ ਸਕਦੀ ਸੀ, ਨਜ਼ਰਅੰਦਾਜ਼ ਨਹੀਂ ਕਰ ਸਕਦੀ ਸੀ। ਇੱਕ ਵਾਰੀ ਤਾਂ ਚਰਚਾ ਇਹ ਵੀ ਰਹੀ ਕਿ ਚੰਡੀਗੜ੍ਹ ਕਰਕੇ ਪਲਾਂਟ ਸ਼ਹਿਰ ਦੇ ਵਿੱਚ ਆ ਕੇ ਵੀ ਜਦੋਂ ਉਹਨੇ ਇੱਕ ਵਾਰੀ ਠੇਕੇ ਲਏ ਸ਼ਰਾਬ ਦੇ, ਤਾਂ ਕੋਈ ਵੀ ਠੇਕਾ ਕਿਸੇ ਦੂਸਰੀ ਕੰਪਨੀ ਕੋਲੇ ਨਹੀਂ ਸੀ।
ਇਸ ਕਾਰੋਬਾਰ ਦੇ ਵਿੱਚ ਚੱਡਾ ਨੂੰ ਇੰਨੀ ਮਹਾਰਤ ਹਾਸਲ ਸੀ ਕਿ ਉਹਦਾ ਨਾਮ ਲਿਆ ਹੀ ਕਾਫੀ ਹੁੰਦਾ ਸੀ। ਫਿਰ ਆਪਾਂ ਗੱਲ ਕਰੀਏ ਯੂਪੀ ਦੇ ਵਿੱਚ ਇੱਕ ਵਾਰੀ ਮਿਡ ਡੇ ਮੀਲ ਦਾ ਠੇਕਾ ਦੇਣਾ ਸੀਗਾ, ਉਹ ਠੇਕਾ ਵੀ ਚੱਡਾ ਦੀ ਫੈਮਿਲੀ ਨੂੰ ਦਿੱਤਾ ਗਿਆ ਜੋ ਪੰਜ ਹਜ਼ਾਰ ਕਰੋੜ ਦਾ ਸੀ, ਜਿਸ ਤੋਂ ਬਾਅਦ ਉਹ ਵਿਵਾਦਿਤ ਵੀ ਰਿਹਾ, ਚਰਚਾ ਦੇ ਵਿੱਚ ਵੀ ਰਿਹਾ, ਫਿਰ ਉਹਨੇ ਮਸਲਾ ਸੁਲਝਾ ਲਿਆ। ਪੌਂਟੀ ਚੱਡਾ ਜਿੱਥੇ ਸਰਕਾਰਾਂ ਵਿੱਚ ਬਿਜ਼ਨਸ ਦੇ ਵਿੱਚ ਇੱਕ ਚਰਚਿਤ ਨਾਮ ਬਣ ਗਿਆ ਸੀ, ਉੱਥੇ ਘਰ ਦੇ ਵਿੱਚ ਕਲੇਸ਼ਾਂ ਦੀ ਸ਼ੁਰੂਆਤ ਵੀ ਹੋ ਗਈ ਸੀ ਜਾਇਦਾਦ ਨੂੰ ਲੈ ਕੇ। ਇਹ ਤਿੰਨ ਭਰਾ ਸਨ। ਹਰਦੀਪ ਸਿੰਘ ਜਿਹੜਾ ਸਭ ਤੋਂ ਛੋਟਾ ਭਰਾ ਸੀ, ਉਸ ਨੂੰ ਇਹ ਰਹਿੰਦਾ ਸੀ ਕਿ ਦੋ ਭਰਾਵਾਂ ਦੇ ਨੇ ਚੰਗੀ ਬਣਦੀ ਸੀ, ਰਜਿੰਦਰ ਰਾਜੂ ਕਹਿੰਦੇ ਸੀ, ਪਰ ਹਰਦੀਪ ਸਿੰਘ ਨੂੰ ਹਮੇਸ਼ਾ ਸ਼ੱਕ ਰਹਿੰਦਾ ਸੀ ਕਿ ਇਹ ਦੋ ਇਕੱਠੇ ਹੋ ਕੇ ਕੰਮ ਕਰ ਰਹੇ ਨੇ ਤੇ ਜਿਹੜਾ ਕਾਰੋਬਾਰ ਬਣ ਰਿਹਾ ਉਸ ਨਾਲ ਧੋਖਾ ਹੋਏਗਾ ਤੇ ਉਸ ਨੂੰ ਪ੍ਰਾਪਰਟੀ ਨਹੀਂ ਮਿਲਣੀ। ਇਹ ਕਲੇਸ਼ ਨੂੰ ਵੱਧਦਾ ਦੇਖ ਕੇ ਇੱਕ ਵਾਰ ਇੱਕ ਗੱਲ ਸਾਹਮਣੇ ਵੀ ਆਈ ਸੀ ਕਿ ਇਹਨਾਂ ਦੇ ਪਿਤਾ ਨੇ ਦਿੱਲੀ ਦੇ ਰਕਾਬਗੰਜ ਗੁਰਦੁਆਰਾ ਵਿੱਚ ਲਿਜਾ ਕੇ ਇਹਨਾਂ ਨੂੰ ਸਹੁੰ ਵੀ ਖਵਾਈ ਸੀ ਕਿ ਤੁਸੀਂ ਵਧੀਆ ਤਰੀਕੇ ਨਾਲ ਰਹਿਣਾ, ਜਿਵੇਂ ਪਹਿਲਾਂ ਰਹੇ ਹੋ, ਕੋਈ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ। ਉਦੋਂ ਵੀਹ ਹਜ਼ਾਰ ਕਰੋੜ ਦੇ ਜਾਇਦਾਦ ਦਾ ਕੋਈ ਵੰਡ ਵੜੇਵਾ ਹੋ ਗਿਆ ਸੀ, ਕੁਝ ਫਾਰਮ ਹਾਊਸ ਰਹਿ ਗਏ ਸੀਗੇ ਜਿਹਦੇ ਕਰਕੇ ਇਹ ਲੜਾਈ ਝਗੜਾ ਸਿਰੇ ਤੱਕ ਪਹੁੰਚਿਆ। ਇਹਨਾਂ ਗੱਲਾਂ ਦੇ ਵਿੱਚ ਚਲਦੇ ਚਲਦੇ ਹੀ ਇਹਨਾਂ ਦੇ ਭਰਾ ਦੀ ਇੱਕ ਬੇਟੀ ਦਾ ਵਿਆਹ ਸੀ ਬਾਹਰ ਵਿਦੇਸ਼ ਵਿੱਚ ਕੀਤਾ ਗਿਆ ਸੀਗਾ। ਉੱਥੇ ਹਰਦੀਪ ਨਹੀਂ ਗਿਆ ਕਿਉਂਕਿ ਉਸ ਤੋਂ ਪਹਿਲਾਂ ਜਿਹੜੀ ਗੱਲਬਾਤ ਹੋਈ ਸੀ ਉਸ ਦੌਰਾਨ ਗੱਲ ਹੋਈ ਸੀ ਜਿਹੜੇ ਕੁਝ ਫਾਰਮ ਹਾਊਸ ਸੀਗੇ ਉਹਨਾਂ ਦੇ ਬਟਵਾਰੇ ਨੂੰ ਲੈ ਕੇ ਆਪਸ ਵਿੱਚ ਤਕਰਾਰ ਚੱਲ ਰਿਹਾ ਸੀ। ਉਸ ਤਕਰਾਰ ਨੂੰ ਮਿਟਾਉਣ ਨੂੰ ਦੇਖਦੇ ਹੋਏ ਇੱਕ ਤਰਤਾਲੀ ਨੰਬਰ ਸੀਗਾ ਛਤਰਪੁਰ ਦੇ ਵਿੱਚ, ਦਿੱਲੀ ਦੇ ਵਿੱਚ ਫਾਰਮ ਹਾਊਸ, ਜੋ ਉਸ ਦੇ ਪਿਤਾ ਨੂੰ ਬੜਾ ਪਸੰਦ ਸੀਗਾ ਤੇ ਪੌਂਟੀ ਚੱਡਾ ਦਾ, ਗੁਰਦੀਪ ਚੱਡੇ ਦਾ ਆਪਣੇ ਪਿਤਾ ਨਾਲ ਕੁਝ ਜ਼ਿਆਦਾ ਪ੍ਰੇਮ ਸੀ। ਪਰ ਉਹਦੇ ਵਿੱਚ ਕੀ ਹੈ ਕਿ ਉਸ ਤੋਂ ਕੁਝ ਦੂਰ ਜਾ ਕੇ ਪੌਂਟੀ ਚੱਡਾ ਖੁਦ ਰਹਿੰਦੇ ਸਨ ਤੇ ਉਹਦੇ ਵਿੱਚ ਉਸ ਫਾਰਮ ਹਾਊਸ ਦੇ ਵਿੱਚ ਹਰਦੀਪ ਸਿੰਘ ਰਹਿਣ ਲੱਗ ਗਿਆ ਸੀ। ਜਦੋਂ ਇਹ ਵਿਆਹ ਦਾ ਕੰਮ ਪ੍ਰੋਗਰਾਮ ਸੀਗਾ, ਇਹ ਸਾਰੇ ਪਰਿਵਾਰ ਉੱਥੇ ਗਿਆ ਸੀਗਾ, ਪਰ ਪੌਂਟੀ ਚੱਡਾ ਨੂੰ ਥੋੜਾ ਜਿਹਾ ਇੱਕ ਸ਼ੱਕ ਸੀਗਾ ਕਿ ਉਹਦਾ ਭਰਾ ਕਿਤੇ ਇਸ ਨੂੰ ਸੇਲ ਨਾ ਕਰ ਦੇ, ਕਿਉਂਕਿ ਜਾਂਦੇ ਵਕਤ ਉਹ ਦੇਖ ਕੇ ਗਿਆ ਸੀ ਕਿ ਛੋਟਾ ਜਿਹਾ ਬੋਰਡ ਤਰਤਾਲੀ ਨੰਬਰ ਫਾਰਮ ਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਫॉर ਸੇਲ। ਉਹ ਆਪਦੇ ਨਿੱਜੀ ਤੌਰ ਤੇ ਕੁਝ ਬੰਦਿਆਂ ਦੀ ਡਿਊਟੀ ਲਾ ਜਾਂਦਾ ਵੀ ਇਹਨੂੰ ਵੇਚ ਨਾ ਦੇਵੇ ਮੇਰੇ ਆਉਣ ਤੋਂ ਬਾਅਦ, ਇਸ ਕਰਕੇ ਇਹਦਾ ਖਿਆਲ ਰੱਖਣ। ਹੁਣ ਦੋਨਾਂ ਪਰਿਵਾਰਾਂ ਵਿੱਚ ਹਰਦੀਪ ਤੇ ਪੌਂਟੀ ਚੱਡਾ ਦੇ ਵਿੱਚ ਇੱਕ ਸ਼ੱਕ ਦੀ ਦੀਵਾਰ ਖੜੀ ਹੋ ਜਾਂਦੀ ਹੈ। ਸਤਾਰਾਂ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਪੌਂਟੀ ਚੱਡਾ ਗੁਰਦੀਪ ਚੱਡਾ ਨੂੰ ਜਿਹੜੇ ਉਹਦੇ ਨਿਗਰਾਨੀ ਤੇ ਰੱਖੇ ਹੋਏ ਬੰਦੇ, ਉਹ ਇੱਕ ਸੂਚਨਾ ਦਿੰਦੇ ਆ ਕਿ ਫਾਰਮ ਹਾਊਸ ਤੇ ਸੇਲ ਦਾ ਇੱਕ ਛੋਟਾ ਜਿਹਾ ਬੋਰਡ ਲਾ ਦਿੱਤਾ ਗਿਆ, ਲਿਖਿਆ ਗਿਆ ਇਹ ਗੱਲ ਸੁਣ ਕੇ ਪੌਂਟੀ ਚੱਡਾ ਨੂੰ ਬੜਾ ਧੱਕਾ ਲੱਗਦਾ ਕਿ ਇਹ ਉਸ ਦੀ ਪਸੰਦੀਦਾ ਜਗ੍ਹਾ ਸੀ ਉਹਦੇ ਫਾਦਰ ਦੀ, ਇਹ ਉਹਨੂੰ ਵੇਚਣਾ ਨਹੀਂ ਚਾਹੁੰਦਾ ਸੀ ਤੇ ਉਹਦਾ ਹਰਦੀਪ ਭਰਾ ਜੋ ਹੈ ਇਸ ਨੂੰ ਸੇ ਵੇਚਣਾ ਚਾਹੁੰਦਾ। ਉਹ ਆਪਣੇ ਇੱਕ ਮਿੱਤਰ ਸੁਖਦੇਵ ਸਿੰਘ ਰਾਮਧਾਰੀ ਨਾਲ ਲੈਂਡ ਕਰੂਜ਼ਰ ਗੱਡੀ ਤੇ ਬਾਰਾਂ ਸਾਢੇ ਬਾਰਾਂ ਵਜੇ ਉੱਥੇ ਪਹੁੰਚਦੇ ਆ। ਇਸੇ ਦੌਰਾਨ ਹੀ ਹਰਦੀਪ ਦੇ ਜਿਹੜੇ ਉੱਥੇ ਕਾਰਕੁਨ ਸੀਗੇ, ਉਹ ਵੀ ਉਸ ਨੂੰ ਦੱਸ ਦਿੰਦੇ ਆ ਕਿ ਪੌਂਟੀ ਚੱਡਾ ਆ ਗਿਆ। ਗਾਂਹ ਉਹਦੇ ਫਾਰਮ ਨੂੰ ਗੇਟ ਨੂੰ ਜਿੰਦਾ ਲੱਗਿਆ ਹੁੰਦਾ। ਉਹ ਜਿੰਦਾ ਨੂੰ ਦੇਖ ਕੇ ਉਹ ਹੈਰਾਨ ਹੁੰਦਾ ਤੇ ਜਿਹੜਾ ਉਹਦਾ ਡਰਾਈਵਰ ਹੈ ਉੱਠ ਕੇ ਉਹਨੂੰ ਖੋਲ੍ਹਣ ਨੂੰ ਕਹਿੰਦਾ। ਉੱਥੋਂ ਦਾ ਮੈਨੇਜਰ ਕਹਿੰਦਾ ਖੋਲ੍ਹ ਦਿੰਨੇ ਆ, ਜੋ ਹਰਦੀਪ ਸਿੰਘ ਦਾ ਇੱਕ ਵਰਕਰ ਸੀਗਾ। ਇਸ ਦੌਰਾਨ ਹੀ ਜਦੋਂ ਇਹ ਉਹਦਾ ਫੋਨ ਮੈਨੇਜਰ ਹਰਦੀਪ ਸਿੰਘ ਨੂੰ ਕਰ ਦਿੰਦਾ ਇਹਦੇ ਭਰਾ ਨੂੰ, ਤਾਂ ਉਹ ਵੀ ਇਹ ਗੱਲ ਸੁਣ ਕੇ ਹੈਰਾਨ ਹੁੰਦਾ ਕਿ ਜਦੋਂ ਇਹ ਮੇਰੇ ਹਿੱਸੇ ਆਇਆ ਹੋਇਆ ਤਾਂ ਮੈਂ ਇਹਨੂੰ ਵੇਚਾਂ ਜਾਂ ਰੱਖਾਂ, ਤੇ ਪੌਂਟੀ ਚੱਡਾ ਕੌਣ ਹੁੰਦਾ, ਉਹਦਾ ਭਰਾ ਕੌਣ ਹੁੰਦਾ ਇਸ ਨੂੰ ਰੋਕਣ ਵਾਲਾ, ਜਾਂ ਉਹ ਕਿਵੇਂ ਇੱਥੇ ਆਇਆ। ਇੰਨੀ ਹੀ ਗੱਲ ਚੱਲਦੀ ਹੈ ਕਿ ਥੋੜ੍ਹੀ ਦੂਰ ਹੀ ਉਹਦਾ ਦਫ਼ਤਰ ਹੁੰਦਾ ਤੇ ਉਹ ਵੀ ਆ ਜਾਂਦਾ ਹੈ। ਆਉਣ ਦੌਰਾਨ ਕੀ ਗੱਲਬਾਤ ਹੋਈ, ਉਹ ਉਤਰਦਾ ਚੜ੍ਹਦਾ ਤੇ ਗੋਲੀਬਾਰੀ ਦੀ ਤੱਕਰ ਗੱਲ ਪਹੁੰਚ ਜਾਂਦੀ ਹੈ। ਤੇ ਇਸੇ ਦੌਰਾਨ ਹੀ ਮੰਨਿਆ ਜਾਂਦਾ, ਜਦੋਂ ਗੱਲ ਪਹਿਲੀ ਵਾਰੀ ਨਿਕਲ ਕੇ ਆਈ ਤਾਂ ਇਹ ਸੀਗਾ ਕਿ ਗੋਲੀਬਾਰੀ ਹੋਈ, ਪਰ ਗੋਲੀਬਾਰੀ ਕਿਵੇਂ ਹੋਈ, ਇਸ ਦੌਰਾਨ ਪੰਦਰਾਂ ਤੋਂ ਜ਼ਿਆਦਾ ਗੋਲੀਆਂ ਮੰਨੀਆਂ ਜਾਂਦੀਆਂ ਨੇ ਪੌਂਟੀ ਚੱਡਾ ਨੂੰ ਲੱਗਦੀਆਂ ਨੇ ਤੇ ਅੱਠ ਗੋਲੀਆਂ ਉਹਨੂੰ ਲੱਗਦੀਆਂ ਨੇ। ਤੇ ਪਰ ਸੁਖਦੇਵ ਸਿੰਘ ਨਾਮਧਾਰੀ ਨੂੰ ਕੋਈ ਗੋਲੀ ਨਹੀਂ ਲੱਗਦੀ, ਜੋ ਉਹਦਾ ਦੋਸਤ ਨਾਲ ਹੁੰਦਾ, ਉਹੀ ਪੌਂਟੀ ਚੱਡਾ ਨੂੰ ਹਸਪੀਟਲ ਲੈ ਕੇ ਜਾਂਦਾ। ਫਿਰ ਦੋ ਬੰਦਿਆਂ, ਨੰਦ ਲਾਲ ਜਿਹੜਾ ਦਾ ਡਰਾਈਵਰ ਸੀਗਾ ਆਪਣੇ ਹਰਦੀਪ ਦਾ, ਉਹਦੇ ਬਿਆਨਾਂ ਦੇ ਆਧਾਰ ਤੇ ਤੇ ਸੁਖਦੇਵ ਸਿੰਘ ਨਾਮਧਾਰੀ ਦੇ ਬਿਆਨਾਂ ਦੇ ਆਧਾਰ ਤੇ ਦੋ ਐਫ ਆਈ ਆਰਾਂ ਦਰਜ ਹੋ ਜਾਂਦੀਆਂ। ਉਸ ਤੋਂ ਬਾਅਦ ਕੀ ਹੁੰਦਾ, ਇਸ ਗੋਲੀਬਾਰੀ ਦੇ ਵਿੱਚ ਕੀ ਮਾਮਲਾ ਸੀ, ਇਹ ਕਤਲ ਕਿਉਂ ਹੁੰਦੇ ਹੈ, ਕੀ ਘਟਨਾ ਹੁੰਦੀ ਹੈ, ਕਿਹੜੇ ਦੋਸ਼ੀ ਫੜੇ ਜਾਂਦੇ ਨੇ, ਅਦਾਲਤ ਕੀ ਫੈਸਲਾ ਕਰਦੀ ਹੈ, ਪੁਲਿਸ ਕੀ ਜਾਂਚ ਕਰਦੀ ਹੈ, ਉਸ ਨੂੰ ਦਰਸ਼ਕਾਂ ਨਾਲ ਸਾਂਝਾ ਕਰਾਂਗੇ ਅਗਲੇ ਹਿੱਸੇ ਦੇ ਵਿੱਚ।